2000 ਅੱਠ ტიკਰ ਪਹਿਲਾਂ ਖੇਡਿਆ ਹੂੰ ਅੱਠ ਤੋਂ ਬਾਅਦ ਦੁਬਾਰਾ ਮੇਰੇ ਮੈਰਜ ਨੌਂ ਚ ਆ ਕੇ ਮੈਂ ਇੱਥੇ ਰਹਿਣ ਲੱਗਾ ਹੁਨੀਲੋਵਾਲ ਜੀ 10 11 12 13 ტიკਰ ਦੁਬਾਰਾ ਮੈਂ ਫੇਰ ਖੇਡਿਆ 13 ਚ ਛੱਡ ਗਿਆ ਮੈਂ ਹੂੰ ਉਸ ਟਾਈਮ ტიკਰ ਸਾਨੂੰ ਤਾਂ ਕਿਸੇ ਗੈਂਗਸਟਰ ਦੀ ਧਮਕੀ ਨਹੀਂ ਆਈ ਕਿਸੇ ਗੈਂਗਸਟਰ ਨਾਲ ਸਾਡੇ ਸਬੰਧ ਨਹੀਂ ਰਹੇ ਉਸ ਤੋਂ ਬਾਅਦ ਇਹ ਰੋਲੇ ਪੈਣੇ ਸ਼ੁਰੂ ਹੋਏ ਆ ਹੂੰ ਅਸਲ ਦੇ ਵਿੱਚ ਜਿਹੜਾ ਗੈਂਗਸਟਰਾਂ ਦਾ ਨਾਂ ਚੱਲਿਆ ਜਦੋਂ ਸੰਦੀਪ ਮਾਰਿਆ ਗਿਆ ਤੇ ਉਹਨਾਂ ਨੇ ਗੈਕਸਟਰਾ ਨੇ ਜ਼ਿੰਮੇਵਾਰੀ ਲਈ ਹੈ ਹੂੰ ਉਹਦਾ ਕੋਈ ਲੁਕੀ ਗੱਲ ਨਹੀਂ ਨਾ ਜੀ ਬਿਲਕੁਲ ਇੱਕ ਦਮ ਬਗੈਰ ਇਹਨੇ ਕਿਸੇ ਦਾ ਨਾਮ ਲੈਣਾ ਉਹ ਤਾਂ ਲੋਕੀ ਗੱਲ ਨਹੀਂ ਕਿ ਉਹਨਾਂ ਨੇ ਜ਼ਿੰਮੇਵਾਰੀ ਲਈ ਵੀ ਇਹ ਉਹਦਾ ਕਾਰੋਬਾਰ ਆ ਸੰਭਦਾ ਸੀ ਹਮਮ ਐਲੀਗੇਸ਼ਨ ਲਾਇਆ ਉਹਦੇ ਤੇ ਉਹਨੂੰ ਮਾਰ ਕੇ ਉਸ ਤੋਂ ਬਾਅਦ ਉਹ ਬੰਦੇ ਸ਼ੂਟਰਾਂ ਦੇ ਨਾਮ ਵੀ ਪੰਜਾਬ ਪੁਲਿਸ ਨੇ ਬਾਹਰ ਜਨਤਕ ਕੀਤੇ ਫਿਰ ਉਹਦੇ ਵਿੱਚ ਬਾਹਰ ਬੈਠੇ ਕੁਝ ਬੰਦਿਆਂ ਦੇ ਨਾਮ ਵੀ ਆਏ ਉਹਦੇ ਵਿੱਚ ਸੁਰਜਨ ਚੱਠੇ ਦਾ ਨਾਮ ਵੀ ਆ ਗਿਆ ਹਮ ਹੈਨਾ ਪਹਿਲਾਂ ਉਹੀ ਪਲੇਅਰ ਸੀ ਕਿਉਂਕਿ ਮੈਂ ਸੁਰਜਨ ਚੱਠੇ ਨੂੰ ਨਹੀਂ ਖੇਡਿਆ ਮੈਂ ਉਹਨੂੰ ਬਹੁਤ ਰਿਸਪੈਕਟਫੁਲੀ ਜਾਣਦਾ ਜੀ ਜਿੰਨਾਂ ਮੇਲ ਹੋਏ ਸਾਡੇ ਬਹੁਤ ਵਾਰ ਮੇਲ ਹੋਏ ਬਹੁਤ ਸਾਨੂੰ ਮੈਚ ਖੜਾਏ ਬਹੁਤ ਵਾਰੀ ਉਹਨਾਂ ਨੇ ਏਵਨ ਕਿ ਮੈਨੂੰ ਤਾਂ ਉਹਨਾਂ ਨੇ ਇਹ ਵੀ ਸੀ ਸਾਡਾ ਕਿਰਾ ਕੈਂਪ ਲੱਗਾ ਸੀ ਸਿਲੈਕਸ਼ਨ ਹੋਇਆ ਸੀ ਸਾਡੀ ਕੈਨੇਡਾ ਜਾਣੀ ਸੀ ਟੀਮ ਜੀ ਮੈਨੂੰ ਤੇ ਗੋਰੇ ਗੋਲੇ ਵਾਲੀ ਇਹਨੂੰ ਉਹਨਾਂ ਨੇ ਪਹਿਲਾਂ ਹੀ ਸਿਲੈਕਸ਼ਨ ਕਰਕੇ ਬਾਹਰ ਬਿਠਾਤਾ ਸੀ ਕਿ ਇਹਨਾਂ ਦਾ ਆਪਾਂ ਕੀ ਦੇਖਣਾ ਵੀਰ ਐਕਸਟਰਾ ਤਕੜੇ ਹੈਗੇ ਆ ਹੂੰ ਕਿ ਸਾਨੂੰ ਤਾਂ ਕਰ ਕਿਉਂਕਿ ਉਹ ਰਹੇ ਆ ਇਕੱਠੇ ਮੰਗੀਓ ਦੀ ਟੀਮ ਵੱਲੋਂ ਖੇਡਾ ਹੂੰ ਉਹਨਾਂ ਦੀ ਫੈਡਰੇਸ਼ਨ ਸੀਗੀ ਨਾਰਥ ਜਿਆਦਾ ਜਾਣਕਾਰੀ ਤਾਂ ਉਹਨੂੰ ਆਪ ਸਮਝ ਆ ਇੱਕ ਦੂਜੇ ਨੂੰ ਹੂੰ ਕਿਉਂਕਿ ਅਸੀਂ ਉਹਨਾਂ ਦੀ ਫੈਡਰੇਸ਼ਨ ਚ ਹੀ ਨਹੀਂ ਖੇਡੇ ਨਾ ਸਾਨੂੰ ਉਹਨਾਂ ਬਾਰੇ ਪਤਾ ਵੀ ਉਹਨਾਂ ਦੇ ਵਿੱਚ ਕੀ ਚੱਲ ਰਿਹਾ ਸੀ। ਹੂੰ ਇਹ ਚੀਜ਼ਾਂ ਜਿਹੜੀਆਂ ਅਸੀਂ ਉਹਨਾਂ ਨੂੰ ਉਦੋਂ ਵੀ ਜਨਤਕ ਕਰ ਦਿੰਦੇ ਤਾਂ ਇਹਨਾਂ ਨੂੰ ਨੁਕਸਾਨ ਹੋਣਾ ਹੀ ਨਹੀਂ ਸੀ। ਸਕਦੀ। ਹੂੰ ਜੇ ਆਪਾਂ ਗੈਂਗਸਟਰਵਾਦ ਨੂੰ ਕਹਿ ਦਿੰਨੇ ਗੈਂਗਸਟਰਵਾਦ ਵੀ ਮੁੰਡੇ ਆਪਣੀ ਆ। ਜੀ ਆਪਣੇ ਭਾਈਚਾਰੇ ਦੇ ਵਿੱਚੋਂ ਉੱਠੇ ਉਹਨਾਂ ਤੇ ਕੋਈ ਗਲਤ ਪਰਚੇ ਹੋਏ ਜਾਂ ਸਹੀ ਹੋਏ ਕੋਈ ਲੈਣ ਤੋਂ 扑ਕ ਗਏ ਉਹ। ਹੂੰ ਮੁੱਦਿਆਂ ਤੋਂ 扑ਕ ਗਏ ਜੇਲ੍ਹਾਂ 'ਚ ਬੈਠੇ ਆ। ਜੀ ਜੇਲ੍ਹਾਂ 'ਚ ਬੈਠਿਆਂ ਨੂੰ ਵੀ ਅਸੀਂ ਇਹ ਲੈਣ 'ਚ ਲਿਆਉਣ ਵਾਲੇ ਤਾਂ ਅਸੀਂ ਆ ਨਾ ਉਹਨਾਂ ਨੂੰ। ਹੂੰ ਉਨ ਜਗੂ ਨੂੰ ਜਾਂ ਬੰਬੀਹਾ ਗਰੁੱਪ ਨੂੰ ਜਾਂ ਦੂਜੇ ਕਿਸੇ ਨੂੰ ਇਹ ਥੋੜੀ ਪਤਾ ਹੀ ਨਹੀਂ ਕਿ ਕਬੱਡੀ ਚ ਵੜਨਾ ਤੇ ਸਾਡੇ ਨਾਲ ਇਦਾਂ ਕਰਨੇ ਹੂੰ ਉਹ ਵੀ ਸਾਡੇ ਪਲੇਅਰਾਂ ਨੇ ਹੀ ਉਹਨਾਂ ਨੂੰ ਕਿਸੇ ਨੂੰ ਫੋਨ ਕਰਾਏ ਹੋਣਗੇ ਪਹਿਲਾਂ ਜੀ ਫਿਰ ਉਹਨਾਂ ਦੀ ਐਂਟਰੀ ਕਰਾਈ ਹੋਊਗੀ ਹੂੰ ਸਾਡੇ ਪਲੇਅਰ ਹੀ ਇੱਕ ਦੂਜੇ ਨੂੰ ਧਮਕੀਆਂ ਦਿਵਾਉਣ ਦੇ ਲਈ ਫੋਨ ਕਰਵਾਉਂਦੇ ਰਹੇ ਆ ਉਹ ਹੌਲੀ ਹੌਲੀ ਚਲੋ ਵਿੱਚ ਆ ਗਏ ਜਾਂ ਉਹਨਾਂ ਦੀ এনਵਾਇਰਨਮੈਂਟ ਹੋ ਗਈ ਹਨ ਹੂੰ ਉਹ ਵੀ ਭਾਈ ਜਰਾ ਉਹਨਾਂ ਨੂੰ ਅਪੀਲ ਕਰਨ ਉਹਨਾਂ ਨੂੰ ਕਹਿਣ ਵੀ ਭਾਈ ਤੁਸੀਂ ਇਹ ਰਸਤੇ ਦੋਨਾਂ ਵੱਲ ਹੀ ਤਾਂ ਹੋਰ ਬਹੁਤ ਆ ਰਸਤੇ ਜੀ ਉਹਨਾਂ ਨੇ ਤਾਂ ਆਪਦੀ ਦੁਸ਼ਮਣੀ ਕੱਢਣੀ ਇੱਕ ਦੂਜੇ ਨਾਲ ਉਹਨਾਂ ਨੇ ਕੌਡੀ ਵਾਲਿਆਂ ਨਾਲ ਤਾਂ ਉਹਨਾਂ ਦੀ ਕੋਈ ਦੁਸ਼ਮਣੀ ਨਹੀਂ ਨੇ ਨਾ ਹੂੰ ਉਹਦੇ ਪਿੱਛੇ ਵੀ ਹਟ ਜਾ ਸਕਦੇ ਆ ਜਾਂ ਉਹਨਾਂ ਨੂੰ ਹਟਾਇਆ ਜਾ ਸਕਦਾ ਅਪੀਲ ਕਰਕੇ ਜਾਂ ਉਹਨਾਂ ਨੂੰ ਕੋਈ ਬੰਦੇ ਸਬੰਧਨ ਨਾਲ ਮਿਲ ਕੇ ਜਿਹੜਾ ਨਸ਼ਾ ਨਸ਼ਾ ਵੀ ਕੋਈ ਹੈ ਨਹੀਂ ਕੋ ਖਾਸ ਨਹੀਂ ਨਸ਼ਾ ਦੇ ਵਿੱਚ ਜੀ ਜੇ ਇਹਨੂੰ ਆਪਾਂ ਸੈਮੀਨਾਰ ਲੱਗਣ ਛੋਟੇ ਬੱਚਿਆਂ ਦੀਆਂ ਟੀਮਾਂ ਖੇਡਣ ਹੂੰ ਹੁਣ ਤੁਸੀਂ ਇਹ ਲਾ ਲੋ ਕਿ ਜਦੋਂ ਅਸੀਂ ਖੇਡਦੇ ਸੀ ਉਹਦੇ ਟੂਰਨਾਮੈਂਟ ਹੁੰਦੇ 32 ਕਿਲੋ 45 ਕਿਲੋ 52 ਕਿਲੋ 62 70 ਦੇ ਮੈਚ ਹੁੰਦੇ ਸੀ ਬਿਲਕੁਲ ਹੰਡ ਕੇ ਪਲੇਅਰ ਆ ਕੇ ਇੱਕ ਉਹਦੇ ਚ ਆਉਂਦਾ ਸੀ ਹੂੰ ਹੁਣ ਕਬੱਡੀ ਦੀ ਨਰਸਰੀ ਅਸੀਂ ਬਿਲਕੁਲ ਹੀ ਬੰਦ ਕਰ ਚੁੱਕੇ ਹਾਂ ਹੂੰ ਜੇ ਨਰਸਰੀ ਤੋਂ ਪਲੇਅਰ ਤਿਆਰ ਹੋ ਕੇ ਆਉਣਗੇ ਅਨੁਸ਼ਾਸਨ ਚ ਰਹਿ ਕੇ ਆਉਣਗੇ ਉਦੋਂ ਰਾਤਾਂ ਬਾਹਰ ਕੱਟਦੇ ਸੀ ਉਹਨਾਂ ਨੂੰ ਪਤਾ ਸੀ ਵੀ ਕਬੱਡੀ ਹੀ ਕੰਮ ਨਹੀਂ ਦਾ ਲੋਕਾਂ ਦੇ ਘਰੇ ਰਹਿ ਕੇ ਸਿੱਖ ਜਾਂਦੇ ਸੀਗੇ ਉਹ ਬੱਸਾਂ ਦੇ ਜਾਂਦੇ ਸੀਗੇ ਹੂੰ ਹੁੰਦਾ ਕਿ ਤਕੜਾ ਹੁੰਦਾ ਪਲੇਅਰ ਹੋਇਆ ਗੱਡੀ ਤੇ ਜਾਣਾ ਇਕੱਲੇ ਨੇ ਗੱਡੀ ਪਾਸੇ ਲਾਈ ਹੂੰ ਠੀਕ ਹੈ ਪੈਸਾ ਜ਼ਿਆਦਾ ਆ ਗਿਆ ਇੱਕ ਇਹ ਵੀ ਗੱਲਾਂ ਕਹੀਆਂ ਜਾਂਦੀਆਂ ਕਿ ਗਰਾਊਂਡ ਹੁੰਦਾ ਗਰਾਊਂਡ ਤੋਂ ਕਿੰਨੇ ਕਿਲੋਮੀਟਰ ਪਾਸੇ ਆ ਜਿਹੜੇ ਉਹ ਪਲੇਅਰ ਗੱਡੀਆਂ ਲਾ ਲੈਂਦੇ ਆ ਥੋਡੇ ਵਾਲੇ ਗੱਡੀਆਂ ਹੁੰਦਾਂਗਾ ਸੀ ਕਿ ਕਿੰਨੇ ਕਿਲੋਮੀਟਰ ਹੋਵੇ ਕਿ ਫੌਜੀ ਵਰਗੇ ਵੀ ਗੱਡੀਆਂ ਪਾਸੇ ਲਾਉਂਦੇ ਸੀਗੇ ਨਹੀਂ ਸਾਡੇ ਵੇਲੇ ਤਾਂ ਗੱਡੀਆਂ ਸਾਰਿਆਂ ਕੋਲੇ ਸੀਗਾ ਟੀਮ ਇੱਕ ਗੱਡੀ ਕੋਲੇ ਇੱਕੋ ਹੀ ਹੁੰਦੀ ਸੀ 10 ਗੱਡੀਆਂ ਇਕੱਠੀਆਂ ਖੜੀਆਂ ਹੁੰਦੀਆਂ ਸੀ ਕੰਧਾਂ ਨਾਲ ਮੂੰਹ ਕਰਕੇ ਉੱਥੇ ਬੈਠੇ ਤਾਂਸ ਖੇਡਦੇ ਸੀ ਉੱਥੇ ਬੈਠੇ ਕੋਈ ਵੰਟੀ ਖੇਡਦਾ ਸੀ ਮਨੋਰੰਜਨ ਕਰਦੇ ਸੀ ਆਪਦੇ ਉੱਠ ਕੇ ਮੈਚ ਬੋਲ ਦਿੰਦੇ ਸੀ ਇੱਥੇ ਕਹਿ ਕੇ ਉੱਠ ਖੜਦੇ ਚਲੋ ਕਟਾ-ਕਟੀ ਕਰਦੇ ਆਂ ਉੱਥੇ ਆ ਕੇ ਫੇਰ ਇਕੱਠੇ ਹੋ ਜਾਂਦੇ ਗਰਾਊਂਡ 'ਤੇ ਲੜ ਕੇ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਕਿਸੇ ਨਾਲ ਵੈਰ-ਵਿਰੋਧ ਨਹੀਂ ਸੀ ਸਾਰੀਆਂ ਗੱਡੀਆਂ ਇਕੱਠੀਆਂ ਔਰ ਦੇਖਦੇ ਹੋਗਾ ਅੱਜ ਦੇ ਟਾਈਮ ਦੇ ਬਾਅਦ ਜਿਹੜੀ ਕਾਹੇ ਪਿਛਲੇ ਦਿਨਾਂ ਦੇ ਵਿੱਚ ਬੁਲਟ ਖੀਰਾਂ ਵਾਲੀ ਔਰ ਜੱਗੂ ਹਾਕਮ ਵਾਲੇ ਦੇ ਦਰਮਿਆਨ ਜੋ ਖੇਡ ਗਰਾਊਂਡ ਦੇ ਵਿੱਚ ਹੋਇਆ ਉਹ ਜਿਹੜੀ ਖੇਡ ਵੀ ਕੈਨਸਲ ਕਰਨੀ ਪਈ ਆ ਜਿਹੜੀ ਰਾਂਝਾਸ਼ ਗਰਾਊਂਡ ਦੇ ਵਿੱਚ ਹੁੰਦੀ ਆ ਉਹ ਹੁਣ ਬਾਹਰ ਵੀ ਆਉਣ ਲੱਗੀ ਦਾਰੇ ਤੋਂ ਨਹੀਂ ਮੈਂ ਉਹ ਦੇਖਿਆ ਮੈਚ ਉਹਦੇ ਬਾਅਦ ਚ ਦੇਖਿਆ ਪਰ ਉਹਦੇ ਬਾਅਦ ਚ ਦੂਸਰੇ ਤੀਸਰੇ ਦਿਨ ਉਹਨਾਂ ਦੀਆਂ ਕੋਈ ਜੱਫੀਆਂ ਪਵਾ ਰਿਆ ਸੀ ਪਲੇਅਰ ਹਮ ਪਰ ਇੱਕ ਚੀਜ਼ ਇਹ ਵੀ ਸੋਚਣ ਵਾਲੀ ਆ ਨਾ ਕਿ ਇੱਕ ਟੂਰਨਾਮੈਂਟ ਜੀ ਉਹਨਾਂ ਨੇ ਕਬਾਈਨਾ ਰੱਖੀ ਉਹਨਾਂ ਨੇ ਟੂਰਨਾਮੈਂਟ ਦਾ ਬਾਈਟ ਰੱਖਿਆ ਉਹ ਮੁੰਡਾ ਪੈਟ ਰਿਆ ਸੀ ਵੀ ਮੇਰਾ ਕਰੋੜਾਂ ਦਾ ਬਾਈਟ ਸੀਗਾ ਮੇਰਾ ਖਰਾਬ ਕਰਤਾ ਹੂੰ ਉਸ ਤੋਂ ਬਾਅਦ ਗਲਤੀ ਮੰਨ ਲੈਣੀ ਹੂੰ ਤਨੀਆ ਤ ਨਹੀਂ ਮੰਨਦਾ ਕਿ ਕਿਸੇ ਦਾ ਕਰੋੜ ਰੁਪਏ ਦਾ ਬਾਈਟ ਖਰਾਬ ਕਰਕੇ ਦੂਜੇ ਦਿਨ ਜਫੀ ਪਾਉਣੀ ਹੂੰ ਉਸ ਦਿਨ ਹੀ ਸੋਚ ਕੇ ਚੱਲਣਾ ਚਾਹੀਦਾ ਨਾ ਵੀ ਮੈਂ ਆ ਚੀਜ਼ ਨਹੀਂ ਕਰਨੀ ਕੋਸ਼ ਲੋ ਕਹਿ ਰਹੇ ਕਿ ਜੱਗੂ ਹਾਕਮ ਵਾਲੀ ਦੇ ਵਿੱਚ ਹੰਕਾਰ ਬਹੁਤ ਬੋਲਦਾ ਨਹੀਂ ਹੰਕਾਰ ਤਾਂ ਮੈਂ ਗੱਲ ਦੇਖੋ ਮੈਂ ਇਹ ਗੱਲਾਂ ਮੇਰੇ ਤੇ ਵੀ ਲਾਗੂ ਰਹੀਆਂ ਹੂੰ ਕਿ ਜਦੋਂ ਤੁਸੀਂ ਤਖੜੇ ਆ ਤੁਸੀਂ ਆਪ ਦੇ ਦੀਨ ਧਰਮ ਨਾਲ ਆਪ ਦੀ ਅੱਖ ਨਾਲ ਕਬੱਡੀ ਖੇਡ ਰਹੇ ਆ ਤੇ ਬਾਹਰ ਲੋਕਾਂ ਨੇ ਸਾਨੂੰ ਇਹ ਚੀਜ਼ ਟਾਰਗੇਟ ਕਰਨਾ ਹੀ ਆ ਜੀ ਕਿ ਉਹਦੀ ਮਿਹਨਤ ਆ ਉਹ ਤਕੜਾ ਹੈ ਹੂੰ ਉਹ ਦਮ ਨਾਲ ਖੇਡਦਾ ਤੇ ਆਪਾਂ ਉਹਨੂੰ ਕਹਿ ਦਿੰਨੇ ਆ ਵੀ ਈਗੋ ਆ ਹੂੰ ਜਦ ਨਾਲ ਦਮ ਹੋਣਾ ਟਾਈਮ ਈਗੋ ਤੇ ਮੈਂ ਤਾਂ ਮੰਨਦਾ ਈਗੋ ਹੋਣੀ ਜ਼ਰੂਰੀ ਆ ਹਰ ਇੱਕ ਦੇ ਵਿੱਚ ਹੂੰ ਕਬੱਡੀ ਤਾਂ ਹੀ ਤਕੜੀ ਹੋਊਗੀ ਜੀ ਤੁਸੀਂ ਆ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਆ ਜੋ ਅੱਜ ਕਬੱਡੀ ਦੇ ਵਿੱਚ ਹੋ ਰਿਹਾ ਅਸੀਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਮੌਜੂਦਾ ਪਲੇਅਰ ਹੈ ਉਹਨਾਂ ਨੇ ਵੀ ਇੰਟਰਵਿਊਸ ਕੀਤੀਆਂ ਨੇ ਉਹਨਾਂ ਨੇ ਦੱਸਿਆ ਨੇ ਹਰਾਨੀ ਚੋਣ ਗੱਲਾਂ ਕਿ ਜਿਹੜੇ ਬਾਹਰ ਪ੍ਰਮੋਟਰ ਹੈਗੇ ਆ ਉਹ ਸਾਡੇ ਸਾਹਮਣੇ ਕਹਿੰਦੇ ਐਂ ਸਮਾਨ ਛੱਡ ਦਿੰਦੇ ਆ ਅਸੀਂ ਉਹ ਪੈਸੇ ਪੂਰੇ ਕਰਨੇ ਹੈਗੇ ਆ ਨਹੀਂ ਇਹ ਗੱਲਾਂ ਦੇਖੋ ਕਹਿ ਦਿੰਦੇ ਆ ਪਲੇਅਰ ਕੈਮਰੇ ਦੇ ਸਾਹਮਣੇ ਆ ਕੇ ਕੋਈ ਕਿਸੇ ਦਾ ਨਾਂ ਨਹੀਂ ਲੈਂਦਾ ਹੂੰ ਗੱਲਾਂ ਇਹ ਬਹੁਤ ਟਾਈਮ ਦੀ ਹੁੰਦੀਆਂ ਨਹੀਂ ਬਹੁਤ ਟਾਈਮ ਤੋਂ ਹੀ ਤੁਰੀਆਂ ਆ ਰਹੀਆਂ ਤੁਹਾਡੇ ਟਾਈਮ ਸੀਗੀਆਂ ਨਹੀਂ ਸਾਡੇ ਟਾਈਮ ਨਹੀਂ ਮੈਂ 2002 ਚ ਕੈਨੇਡਾ ਗਿਆ ਸੀਗਾ ਸਾਨੂੰ ਤਾਂ ਕਿਸੇ ਪ੍ਰਮੋਟਰ ਨੇ ਕੁਝ ਨਹੀਂ ਫੜਾਇਆ ਸਾਨੂੰ ਤਾਂ ਸਿਰਫ ਇੱਕ ਸ਼ਨੀਵਾਰ ਨੂੰ ਕਹਿੰਦੇ ਹੁੰਦੇ ਸੀ ਵੀ ਸਵੇਰੇ ਮੂੰਗੀ ਦੀ ਦਾਲ ਖਾਣੀ ਆ ਸ਼ਾਮ ਨੂੰ ਵੀ ਹਲਕੀ ਰੋਟੀ ਖਾਣੀ ਆ ਸਵੇਰੇ ਮੈਚ ਆ ਜੀ ਵੀ ਪ੍ਰੈਕਟਿਸ ਕੱਟ ਕਰ ਲੋ ਇਸ ਤੋਂ ਵੱਧ ਸਾਨੂੰ ਕਿਸੇ ਨੇ ਕੋਈ ਰੋਕਟਾਕ ਨਹੀਂ ਸੀ ਕਾਹੇ ਦੀ ਰੋਕਟਾਕ ਨਹੀਂ ਖਾਣ ਪੀਣ ਦੀ ਹਮ ਨਾ ਸਾਨੂੰ ਇਹ ਸਮਾਨ ਦਿੱਤਾ ਕਿਸੇ ਨੇ ਸਾਨੂੰ ਤਾਂ ਇੱਕ ਉਹਨਾਂ ਦੀ ਆਪਸੀ ਟਸਲਬਾਜੀ ਸੀ ਇੱਕ ਟੀਮ ਨਾਲ ਸਾਨੂੰ ਉਹ ਕਹਿੰਦੇ ਹੁੰਦੇ ਸੀ ਕਿ ਆਹ ਟੀਮ ਜਿੱਦੇ ਜਿੱਤ ਗਈ ਉਹਦੇ ਹੁੱਡੀਆਂ ਟੈਕਟਾਂ ਕਰਾ ਦੇਾਂਗੇ ਹੂੰ ਵੀ ਇਹ ਨਹੀਂ ਜਿੱਤਣੀ ਚਾਹੀਦੀ ਦੂਜੇ ਕੱਪ ਭਲਾ ਦੀ ਨਾ ਜਿੱਤੋ ਜੀ ਠੀਕ ਹੈ ਉਹਨਾਂ ਨਾਲ ਇਹ ਹੋ ਸਕਦਾ ਜਦੋਂ ਕਹਿੰਦੇ ਆ ਤੇ ਦੇਖੋ ਵੀਰੇ ਮੈਂ ਤਾਂ ਇੱਕੋ ਹੀ ਗੱਲ ਕਹਿੰਨਾ ਹੂੰ ਕਿ ਜਿਹੜਾ ਦੁਨੀਆ ਤੇ ਕਿਸੇ ਚੀਜ਼ ਦਾ ਨਾਮ ਵੀ ਅਜੇ ਆਪਾਂ ਕਹਿੰਦੇ ਨੇ ਭੂਤ ਆ ਤੇ ਭੂਤ ਵੀ ਹੋਊਗੀ ਜੇ ਉਹਦਾ ਨਾਮ ਬਣਿਆ ਹੂੰ ਤੇ ਜੇ ਕਿਸੇ ਦਾ ਆਪਾਂ ਕਹਿੰਨੇ ਆ ਵੀ ਆਹ ਚੀਜ਼ ਹੈਗੀ ਐ ਜੀ ਜੇ ਤੂੰ ਆ ਨਿਕਲਦਾ ਤੇ ਮਾੜੇ ਮੋਟੀ ਤਾਂ ਉਹਦੇ ਥੱਲੇ ਕੋਈ ਚੰਗੜੀ ਲੱਗੀ ਵੀ ਹੋਊਗੀ ਨਾ ਹੂੰ ਹੈਨਾ ਹੂੰ ਤੇ ਇਹਨੂੰ ਮੰਨ ਵੀ ਲੈਣਾ ਚਾਹੀਦਾ ਚਲੋ ਇਹਨਾਂ ਸੁਧਾਰ ਕਰਨਾ ਚਾਹੀਦਾ ਜੋ ਲੱਖੇ ਸੰ ਲੈਣੇ ਗੱਲਾਂ ਕਈਆਂ ਨਹੀਂ ਹਾਂਜੀ ਸ਼ੁਰੂਆਤ ਦੇ ਵਿੱਚ ਆਪਾਂ ਗੱਲ ਕੀਤੀ ਐ ਲੱਖੇ ਸਦਾਨ ਦੇ ਸਾਰੀਆਂ ਗੱਲਾਂ ਨਾਲ ਸਹਿਮਤ ਤੁਸੀਂ ਮੈਂ ਲੱਖੇ ਦੀਆਂ ਸਾਰੀਆਂ ਗੱਲਾਂ ਨਾਲ ਨਹੀਂ ਸਹਿਮਤ ਹੂੰ ਲੱਖੇ ਦੀਆਂ ਇਹ ਗੱਲਾਂ ਨਾਲ ਸਹਿਮਤ ਆ ਕਿ ਉਹਨੇ ਟੀਕਾ ਲਾਇਆ ਪਰ ਉਹਨੇ ਜਿਹੜੀ ਗੱਲ ਕਰੀ ਐ ਉਹਨੇ ਜਿੱਦਾਂ ਆਪਾਂ ਕਹਿੰਦੇ ਭੂਤਕਾਲ ਦੀ ਗੱਲ ਕਰੀਏ ਪਿਛਲੇ ਬੀਤੇ ਲੰਗੇ ਹੋਟਮੇ ਦੇ ਬੀਤੇ ਸਮੇਂ ਦੀ ਕੋਈ 20 ਸਾਲ ਪੁਰਾਣੀ ਗੱਲ ਕਰੀ ਐ ਉਹਨੇ ਕਿ ਮੈਂ ਉਦੋਂ ਲਾਇਆ ਸੀ ਜੀ ਉਦੋਂ ਖੇਡਦਾ ਹੀ ਲੱਖਾ ਹੁੰਦਾ ਲੱਖਾ ਖੇਡਦਾ ਨੀ ਹੂੰ ਉਹਨੇ 20 ਸਾਲ ਪੁਰਾਣੀ ਗੱਲ કરી ਸੀ ਕਿ ਮੈਂ ਉਦੋਂ ਲਾਇਆ ਸੀ ਉਦੋਂ ਸੀਗਾ ਹੂੰ ਕਬੱਡੀ ਵਾਲਿਆਂ ਚ ਗੱਲ ਤਾਂ ਪਿਛਲੀ ਕਰੀ ਸੀ ਜਿਹੜੀ ਅਸੀਂ ਚੱਕ ਚੱਕ ਕੇ ਰੀਲਾਂ ਪਾ ਕੇ ਸਾਡੇ ਅਣਪੜ ਲਾਣੇ ਨੇ ਉਹਨੂੰ ਜਾਗਰਤ ਕਰਕੇ ਲੋਕਾਂ ਚ ਵਾਰਤੀ ਰਹਿੰਦੀ ਖੁੰਦੇ ਜਿਹੜੇ ਸਾਡੇ ਛੋਟੇ ਪੇਜਾਂ ਵਾਲੇ ਪਈ ਐ ਹੂੰ ਉਹਨਾਂ ਨੇ ਘੱਟ ਵੱਡ ਕਰਕੇ ਵੀਊ ਲੈਣ ਦੇ ਮਾਰੇ ਨੇ ਇਹਨੂੰ ਕਿੱਥੋਂ ਚਿੱਕਰ ਬਣਾਤਾ ਵਿਵਾਦ ਬਣਾਤਾ ਵਿਵਾਦ ਬਣਾਤਾ ਗੱਲ ਕੋਈ ਬੜੀ ਵੱਡੀ ਹੈ ਨਹੀਂ ਸੀ ਇਹ ਤਾਂ ਮੈਂ ਲਾਈਵ ਹੋ ਕੇ ਪਾਈ ਸੀ ਹੂੰ ਕਿ ਇਹਨੂੰ ਬੰਦ ਕਰ ਲੋ ਤੁਸੀਂ ਵੀਡੀਓ ਪਾਈਏ ਚਲੋ ਮੈਂ ਇਹ ਕਿਹਾ ਸੀ ਕਿ ਸਾਬ ਜਾਨਾਂ ਦੇ ਦੇਣਾ ਯਾਰ ਨੂੰ ਲੰਗ ਲੈੰਦੋ ਹੂੰ ਵੀ ਮੁੱਦਾ ਟਿਕ ਜੂਗਾ ਹੂੰ ਪਰ ਮੈਨੂੰ ਨਹੀਂ ਲੱਗਦਾ ਟਿਕਨ ਵਾਲਾ ਜਦੋਂ ਇੱਕ ਦੂਜੇ ਦਾ ਹੀ ਜਵਾਬ ਦੇਣਾ ਸ਼ੁਰੂ ਕਰ ਦਿੰਦੇ ਆ ਫਿਰ ਉਹ ਮੁੱਦਾ ਲੰਮਾ ਨਿਕਲਦਾ ਤੁਸੀਂ ਵੀ ਇੱਕ ਵੀਡੀਓ ਪਾਈ ਵੀਡੀਓ ਦੇ ਵਿੱਚ ਗੱਲ ਜਿਵੇਂ ਹੁਣ ਤੁਸੀਂ ਕਹੀ ਆ ਕਿ ਪਹਿਲਾਂ 5252 ਦੇ ਬਜਨੀ ਕਬੱਡੀ ਦੇ ਮੈਚ ਹੁਣੇ ਚਾਹੀਦੇ ਆ ਆਪਾਂ ਇਨਾਮਾਂ ਦੀ ਗੱਲ ਵੀ ਕੀਤੀ ਐ ਔਰ ਬਹੁਤ ਸਾਰੇ ਲੋਕ ਕਹਿੰਦੇ ਕਿ ਇਹਨੇ ਨਾਮ ਆ ਜਿਹੜੇ ਕਬੱਡੀ ਦੇ ਵਿੱਚ ਨਹੀਂ ਹੋਣੇ ਚਾਹੀਦੇ ਤੁਹਾਡੇ ਟਾਈਮ ਤੇ 41000 31000 ਬਹੁਤ ਬੁੱਢਾ ਨਾਮ ਮੰਨਿਆ ਜਾਂਦਾ ਸੀਗਾ ਔਰ ਬਸ ਤਾਂ ਨੂੰ ਮੋਟਰਸਾਈਕਲ ਵੀ ਮੈਂ ਕਹਿੰਦਾ ਵੀ ਉਹ ਤੋਂ ਬਾਅਦ ਤੋਂ ਦੇਣ ਲੱਗੇ ਆ ਔਰ ਨੈਗੇਟਿਵਿਟੀ ਪਲੇਅਰਾਂ ਦੇ ਵਿੱਚ ਆਉਂਦੀ ਆ ਫਿਰ ਸ਼ਾਰਟਕਟ ਬਣਾਉਂਦੇ ਆ ਅਸੀਂ ਇੱਕ ਸੀਨੀਅਰ ਪਲੇਅਰ ਦੇ ਨਾਲ ਇੰਟਰਵਿਊ ਕੀਤੀ ਸੀ ਕਦੇ ਉਹ ਬਾਈਪਾਸ ਲੱਭਣ ਦੀ ਕੋਸ਼ਿਸ਼ ਕਰਦੇ ਆ ਫਿਰ ਬਈ ਉਹੀ ਗੱਲ ਆ ਗਈ ਨਾ ਕਿ ਜਦੋਂ ਤੁਹਾਡੇ ਮੂਰੇ ਇੱਕ ਚੀਜ਼ ਪਈ ਆ ਵੀ ਆ ਤੁਸੀਂ ਚੱਕਣੀ ਆ ਤੇ ਚਾਰ ਜਣੇ ਖੜੇ ਆ ਤੇ ਉਦੋਂ ਬੰਦਾ ਕੋਈ ਨਾ ਕੋਈ ਕੀਟਿੰਗ ਕਰੂਗਾ ਕੋਈ ਨਾ ਕੋਈ ਕੁਛ ਨਾ ਕਰੂਗਾ ਵੀ ਮੈਂ ਇਹਨੂੰ ਚੱਕਾਂ ਹੂੰ ਚਾਰਾਂ ਦੇ ਮੂਰੇ ਚੀਜ਼ ਪਈ ਆ ਜੀ ਇਹੀ ਸਾਡੇ ਗਲਤ ਰਸਤੇ ਤੁਰਨ ਦਾ ਪਲੇਅਰਾਂ ਦਾ ਕਾਰਨ ਬਣਿਆ ਹੂੰ ਇਹ ਯਾਰਾ ਪੈਸੇ ਨੂੰ ਦਬਾ ਦਬ ਵੀ ਮੈਂ ਲੈਣਾ ਇੰਨਾ ਪੈਸੇ ਨੂੰ ਤਾਂ ਕਿਹੜਾ ਹਰਫਲ ਜਾਂਦਾ ਬੰਦਾ ਯਾਰ ਇੰਨਾ ਜ ਮੈਂ ਜਿੱਤਣਾ ਹੂੰ ਕੁਛ ਵੀ ਕਰਨਾ ਪਵੇ ਇਹ ਉਹ ਪਰ ਆਪਣੀ ਜ਼ਿੰਦਗੀ ਲਈ ਨਹੀਂ ਸੋਚਦੇ ਤੁਸੀਂ ਵੀਡੀਓ ਪਾਈ ਤੁਸੀਂ ਵੀਡੀਓ ਦੇ ਵਿੱਚ ਗੱਲ ਕਹੀ ਆ ਕਿ ਅ 1 ਲੱਖ ਨਾਮ ਹੁੰਦਾ ਦੋ ਲੱਖ ਨਾਮ ਹੁੰਦਾ ਬਾਹਰੋਂ ਤਿੰਨ ਬਜਟ ਸੱਦ ਲੈ ਜਾਂਦੇ ਆ ਦੋ ਤਕੜੇ ਹੁੰਦੇ ਆ ਉਹ ਜਿਹੜਾ ਨਾਮ ਹੁੰਦਾ ਉਹ ਤਾਂ ਬਾਹਰਲੇ ਪਲੇਅਰ ਲਿਆ ਜਾਂਦੇ ਆ ਪਿੰਡ ਵਾਲਾ ਨੂੰ ਕੀ ਮਿਲਦੇ ਕਹੇ ਟਰਾਫੀ ਪੱਲੇ ਰਹਿ ਜਾਂਦਾ